ਦੋਸਤੋ, ਅਸੀਂ ਇਸ ਟਾਈਮ ਖੜੇ ਆ GNE college road ਤੇ, ਸੂਆ ਰੋਡ ਆ ਜਿਹੜਾ, ਫਾਟਕਾਂ ਤੇ ਖੜੇ ਆ ਤੇ ਪਿੱਛੇ ਵੱਡਾ ਲੰਬਾ ਜਾਮ ਲੱਗਿਆ ਹੋਇਆ ਤੇ ਰਾਹਗੀਰ ਦੱਸਦੇ ਨੇ ਵੀ 20 ਤੋਂ 25 ਮਿੰਟ ਹੋ ਗਏ ਇੱਥੇ ਖੜੇ ਨੂੰ, ਟ੍ਰੇਨ ਆਈ ਨਹੀਂ। ਭਾਜੀ, ਕਿੰਨਾ ਟਾਈਮ ਹੋ ਗਿਆ ਖੜੇ ਨੂੰ?
आधा घंटा हो गया।
ਕਿੰਨਾ ਟਾਈਮ?
ਅੱਧਾ ਘੰਟਾ।
ਅੱਧਾ ਘੰਟਾ ਹੋ ਗਿਆ, ਟ੍ਰੇਨ ਆਈ ਨਹੀਂ, ਪਰ ਫਾਟਕ ਬੰਦ ਹੈ।
ਭੈਣ ਚੋ ਫੁੱਦੂ ਬਣਾਈ ਜਾਂਦੇ ਨੇ।
ਹੈਰਾਨਗੀ ਦੀ ਗੱਲ ਹੈ, ਸਵੇਰ ਦਾ ਟਾਈਮ ਹੈ, ਲੋਕ ਇੰਨੇ ਬਿਜ਼ੀ ਨੇ ਤੇ ਟਾਈਮ ਬਿਜ਼ੀ ਹੁੰਦਾ ਸਵੇਰ ਦਾ ਤੇ ਕਿਵੇਂ ਖਰਾਬ ਕੀਤਾ ਜਾ ਰਿਹਾ ਲੋਕ। ਭਾਈ, ਕਿੰਨਾ ਟਾਈਮ ਹੋ ਗਿਆ?
ਭਾਜੀ, 25 ਮਿੰਟ ਹੋ ਗਏ ਆ।
25 ਮਿੰਟ ਹੋ ਗਏ ਆ, ਟ੍ਰੇਨ ਦਾ ਕੋਈ ਪਤਾ ਨਹੀਂ ਵੀ ਟ੍ਰੇਨ ਨੇ ਕਦੋਂ ਆਉਣਾ ਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕੀ ਹੈ, ਛੋਟੀ ਜਿਹੀ ਰੋਡ ਹੈ ਤੇ ਐਡਾ ਇੱਥੇ ਟ੍ਰੈਫਿਕ ਕਰ ਦਿੰਦੇ ਨੇ ਇੱਥੇ। 20 ਤੋਂ 25 ਮਿੰਟ ਹੋ ਗਏ ਜੀ, ਟ੍ਰੇਨ ਕਿਤੇ ਨਜ਼ਰ ਨਹੀਂ ਆਉ ਰਹੀ, ਨਾ ਇਧਰੋਂ ਨਜ਼ਰ ਆਉਂਦੀ ਹੈ ਤੇ ਨਾ ਇਧਰੋਂ ਨਜ਼ਰ ਆਉਂਦੀ ਹੈ। ਠੀਕ ਹੈ, ਟ੍ਰੇਨ ਆਉਂਦੀ ਆ, ਫਾਟਕ ਬੰਦ ਕਰਨਾ ਵਾ, ਪਰ ਇਹ ਥੋੜਾ ਤੁਸੀਂ ਅੱਧਾ ਅੱਧਾ ਘੰਟਾ ਪਹਿਲਾਂ ਟ੍ਰੇਨ ਬੰਦ, ਫਾਟਕ ਬੰਦ ਕਰਕੇ ਉਹ ਪਿੱਛੇ ਤੱਕ ਜਾਮ ਲੱਗਿਆ ਹੋਇਆ, ਮਗਰ ਮਗਰ ਤੱਕ ਜਾਮ ਲੱਗਿਆ। ਸਵੇਰ ਦਾ ਟਾਈਮ ਆ, ਲੋਕਾਂ ਨੇ ਕੰਮਾਂ ਤੇ ਜਾਣਾ, ਇਹਨਾਂ ਨੇ ਪਤਾ ਨਹੀਂ ਕਿਹੜਾ ਕੰਮ ਫੜਿਆ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
25 ਮਿੰਟ।
ਕਿੰਨਾ?
25 ਮਿੰਟ ਹੋ ਗਏ ਯਾਰ।
ਕੀ ਕਹੋਗੇ ਜੀ? ਅੱਧਾ ਅੱਧਾ ਘੰਟਾ, ਅੱਧਾ ਅੱਧਾ ਘੰਟਾ ਕਰ ਦਿੰਦੇ ਜੀ ਇਹ।
ਬੇਵਕੂਫ ਬਣਾ ਰਹੇ हैं यार।
ਤੇ ਤੁਸੀਂ ਦੇਖ ਸਕਦੇ ਹੋ ਲੋਕ ਐਡੇ ਪਰੇਸ਼ਾਨ ਨੇ ਉੱਤੋਂ ਤੇ ਇੱਥੇ ਅੱਧਾ ਅੱਧਾ ਘੰਟਾ ਹੋ ਗਿਆ, ਟ੍ਰੇਨ ਕਿਤੇ ਨਜ਼ਰ ਹੀ ਨਹੀਂ ਆ ਰਹੀ ਜੀ। ਵੀ ਇਹ ਮਾੜੀ ਮੋਟੀ ਨਜ਼ਰ ਆਵੇ ਤਾਂ ਬੰਦਾ ਫਿਰ ਕਹਿੰਦਾ ਵਾ। ਆ ਲੋਕ ਆਪ ਉੱਤਰ ਉੱਤਰ ਕੇ ਦੇਖ ਰਹੇ ਵੀ ਟ੍ਰੇਨ ਸ਼ਾਇਦ ਆ ਜਾਵੇ। ਆ ਤੁਸੀਂ ਦੇਖ ਸਕਦੇ ਹੋ ਧੂਰੀ ਲਾਈਨ ਸੂਆ ਰੋਡ ਜਿਹੜਾ ਹੈਗਾ, GNE college road ਆ, ਉੱਥੇ ਇਹ ਫਾਟਕ ਨੇ ਧੂਰੀ ਲਾਈਨ ਵਾਲੇ। ਰੋਜ਼ ਇੱਥੇ ਇਹੀ ਹਾਲ ਹੁੰਦਾ ਵਾ। ਕੌਣ ਆ ਇੱਥੇ ਫਾਟਕ ਦਾ ਮਾਸਟਰ ਕੌਣ ਆ ਬਾਈ? ਕੀ ਸਿਸਟਮ ਕੀ ਆ ਫਾਟਕ ਬੰਦ ਕਰਨ ਦਾ ਜੀ?
ਚੇਨ ਪੁਲਿੰਗ ਹੋ ਗਈ तो ਚੇਨ ਪੁਲਿੰਗ ਹੋ ਗਈ, ਚੇਨ ਪੁਲਿੰਗ।
ਹਾਂਜੀ, ਚੇਨ ਪੂਰੀ। ਤੁਸੀਂ ਕਹਿੰਦੇ ਕੋਈ ਵੀ ਲੋਕ ਪਰੇਸ਼ਾਨ ਹੁੰਦੇ, ਤੁਸੀਂ ਤਾਂ ਕਹਿ ਸਕਦੇ ਹੋ ਨਾ ਅੱਗੇ।
ਬਿਲਕੁਲ ਕਹਿ ਰੱਖੀ ਹੈ।
ਤੇ ਸਰ, ਇਹ ਥੋੜਾ ਅੱਧਾ ਅੱਧਾ ਘੰਟਾ ਤੁਸੀਂ ਬੰਦ ਕਰੋਗੇ ਇੱਦਾਂ?
40 ਮਿੰਟ ਹੋ ਗਏ ਜੀ।
ਕਿੰਨਾ ਮਿੰਟ ਹੋ ਗਿਆ ਬਾਈ ਜੀ?
40 ਮਿੰਟ ਹੋ ਗਏ। 40 ਮਿੰਟ ਹੋ ਗਏ।
40 ਮਿੰਟ ਹੋ ਗਏ ਜੀ। ਭਾਜੀ, ਤੁਸੀਂ ਮਾੜਾ ਪਤਾ ਕੀ ਆ, ਤੁਹਾਡੀ ਗਲਤੀ ਨਹੀਂ ਹੈਗੀ, ਤੁਹਾਡੀ ਗਲਤੀ ਨਹੀਂ ਅਸੀਂ ਕੱਢਦੇ ਹੈਗੇ, ਪਰ ਤੁਸੀਂ ਅੱਗੇ ਰਿਕੁਐਸਟ ਤਾਂ ਕਰ ਸਕਦੇ ਹੋ, ਲੋਕ ਪਰੇਸ਼ਾਨ ਹੁੰਦੇ ਨੇ।
ਕੀਤਾ ਇਹਨਾਂ ਨੇ ਦੋ ਤਿੰਨ ਵਾਰੀ ਫੋਨ।
ਪਤਾ ਕੀ ਆ, ਇਹ ਜਦੋਂ ਤੁਸੀਂ ਫਾਟਕ ਖੁੱਲ੍ਹਦਾ ਵਾ ਉਦੋਂ 20-25 ਮਿੰਟ ਬਾਅਦ ਵੀ ਆਹੀ ਹਾਲ ਰਹਿਣਾ ਇੱਥੇ। ਕਿਉਂ ਜੀ?
ਯਾਰ ਫਿਰ ਟ੍ਰੇਨ ਆ ਜਾਣੀ ਆ।
ਇਹੀ ਹੈ ਨਾ ਜੀ? ਔਰ ਇਹਨਾਂ ਨੂੰ ਦੂਜੀ ਟ੍ਰੇਨ ਆ ਜਾਣੀ ਆ। ਤੇ ਰੋਜ਼ ਦਾ ਕੰਮ ਆ ਬਾਈ ਇਹ ਡੇਲੀ ਦਾ ਕੰਮ ਹੈ। ਚਲੋ ਇਹ ਵੀਰ ਦੀ ਤਾਂ ਕੋਈ ਗਲਤੀ ਹੈ ਨਹੀਂ, ਜਿਹੜਾ ਖੜਾ ਫਾਟਕ ਕਹਿੰਦਾ। ਅਸੀਂ ਵੀ ਕਈ ਵਾਰ ਕਹਿ ਕੇ ਹੰਬ ਗਏ ਉੱਥੇ, ਪਰ ਸੁਣਦਾ ਕੋਈ ਨਹੀਂ। ਜਦੋਂ ਇੱਥੋਂ ਟ੍ਰੇਨ ਨੇ ਆਉਣਾ, 20-25 ਮਿੰਟ ਲੱਗਣੇ, ਇਹਨੂੰ ਕਲੀਅਰ ਨਹੀਂ ਹੋਣਾ ਹੈਗਾ, ਇਹਨਾਂ ਨੂੰ ਇੱਕ ਹੋਰ ਟ੍ਰੇਨ ਆ ਜੱਪਣੀ ਆ, ਕਿਉਂਕਿ ਇਹ ਦਿੱਲੀ ਦੇ ਮੇਨ ਆ। ਦਿੱਲੀ ਵਾਲੀ ਹੁਣ ਟ੍ਰੇਨ ਇੱਥੋਂ ਲੰਘਦੀ ਹੈ, ਹਰ 20-25 ਮਿੰਟ ਬਾਅਦ, ਅੱਧੇ ਘੰਟੇ ਬਾਅਦ ਕੋਈ ਨਾ ਕੋਈ ਟ੍ਰੇਨ ਇੱਥੇ ਆਉਂਦੀ ਹੈ। ਜਦੋਂ ਇਹ ਟ੍ਰੇਨ ਦਾ ਇੱਕ ਟਰੈਕ ਫ੍ਰੀ ਹੁੰਦਾ ਵਾ, ਇਹ ਖੋਲ੍ਹਦੇ ਆ ਫਾਟਕ, ਇੰਨੇ ਨੂੰ ਦੂਜੀ ਟ੍ਰੇਨ ਆ ਜਾਂਦੀ ਆ। ਆ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਵੱਡਾ ਜਾਮ ਲੱਗਿਆ। ਸਭ ਤੋਂ ਵੱਡੀ ਗੱਲ ਇਹ ਆ ਵੀ ਰੋਡ ਬੜਾ ਛੋਟਾ, ਇਹ ਰੋਡ ਜਿਹੜਾ ਬੜਾ ਛੋਟਾ ਵਾ, ਇਸ ਕਰਕੇ ਵੱਡੀ ਜਿਹੜੀ ਦਿੱਕਤ ਆਉਂਦੀ ਆ। ਮਗਰ ਤੱਕ ਦੇਖ ਸਕਦੇ ਹੋ, ਸਕੂਲ ਦੀਆਂ ਜਿਹੜੀਆਂ ਬੱਸਾਂ ਹੈਗੀਆਂ ਨੇ ਉਹ ਵੀ ਵਿੱਚ ਲੱਗੀਆਂ ਖੜੀਆਂ ਨਜ਼ਰ ਆ ਰਹੀਆਂ ਨੇ।
ਉਹ ਫਾਟਕ ਵਾਲਾ ਕਹਿੰਦਾ ਅਸੀਂ ਤਾਂ ਕਹਿ ਕਹਿ ਕੇ ਹੰਭ ਗਈ ਭਾਈ, ਮਾੜਾ ਮੋਟਾ ਸਾਨੂੰ ਉਸ ਤਰੀਕੇ ਨਾਲ ਦੱਸਿਆ ਕਰੋ ਵੀ ਗਾਂਹ ਲੋਕ ਪਰੇਸ਼ਾਨ ਨਾ ਹੋਣ। ਉਹ ਮਗਰ ਤੱਕ ਜਾਮ ਲੱਗਿਆ ਹੋਇਆ ਵਾ। ਭਾਜੀ, ਕਿੰਨਾ ਟਾਈਮ ਹੋ ਗਿਆ ਖੜੇ ਨੂੰ? ਹਾਂਜੀ, ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਹੋ ਗਿਆ ਵਾ। ਜਦੋਂ ਟ੍ਰੇਨ ਨੇ ਆਉਣਾ 20 20 25 25 ਮਿੰਟ, ਫਿਰ ਕਲੀਅਰ ਨਹੀਂ ਹੋਣਾ ਜਾਮ, ਇੰਨੇ ਨੂੰ ਦੂਜੀ ਟ੍ਰੇਨ ਦਾ ਟਾਈਮ ਹੋ ਜਾਣਾ।
ਟਾਈਮ ਹੋ ਗਿਆ ਅੱਧੇ ਵੱਧ ਟਾਈਮ ਹੋ ਗਿਆ।
ਹਾਂਜੀ, ਪੌਣਾ ਘੰਟਾ ਹੋ ਗਿਆ ਜੀ। ਆਹ ਦੇਖ ਲਓ, ਸਾਰੇ ਲੋਕ ਖੜੇ ਨੇ, ਕੰਮਾਂ ਦਾ ਟਾਈਮ ਆ, ਸਵੇਰ ਦਾ ਟਾਈਮ ਆ ਤੇ ਸੋਮਵਾਰ ਦਾ ਦਿਨ ਆ, ਅੱਜ ਪਹਿਲਾ ਦਿਨ ਆ ਕੰਮ ਦਾ, ਤਾਂ ਪਹਿਲੇ ਦਿਨ ਤੁਸੀਂ ਦੇਖ ਸਕਦੇ ਹੋ ਕਿੰਨਾ ਜਾਮ ਲੱਗਿਆ। ਤੇ ਰੇਲਵੇ ਪ੍ਰਸ਼ਾਸਨ ਨੂੰ ਚਾਹੀਦਾ ਮਾੜਾ ਮੋਟਾ ਲੋਕਾਂ ਦੀ ਸਹੂਲਤ ਦੇਖਣ। ਇਹ ਥੋੜਾ ਵੀ ਤੁਸੀਂ ਦਫ਼ਤਰ 'ਚ ਬਹਿ ਕੇ ਆਪਣਾ ਫੋਨ ਖੜਕਾਇਆ ਵੀ ਫਲਾਨਾ ਫਾਟਕ ਬੰਦ ਕਰ ਦਿਓ ਤੇ ਬੰਦ ਕਰ ਦਿੰਦੇ ਆ। ਘੱਟੋ ਘੱਟ ਕੋਈ ਟਾਈਮਿੰਗ ਤਾਂ ਹੋਵੇ ਯਾਰ। ਆਹ ਤੁਸੀਂ ਹਾਲਾਤ ਦੇਖ ਸਕਦੇ ਹੋ, ਲੰਬਾ ਜਾਮ ਮਗਰ ਤੱਕ ਲੱਗਦਾ ਹੈ। ਇਹ ਜਾਮ ਲੱਗਣ ਨਾਲ ਦੁਕਾਨਦਾਰ ਵੀ ਪਰੇਸ਼ਾਨ ਹੁੰਦੇ ਨੇ ਕਿਉਂਕਿ ਉਹਨਾਂ ਦੇ ਦਰਾਂ ਮੂਹਰੇ ਕੋਈ ਗੱਡੀ ਨਹੀਂ ਖੜਦੀ।
ਇਹਨਾਂ ਨੂੰ ਇਹ ਪੁੱਛੋ ਕੋਈ ਨੋਟਿਸ ਹੀ ਲਾ ਦਿਓ।
ਹਾਂਜੀ
ਇਹਨੂੰ ਕੋਈ ਨੋਟਿਸ ਹੀ ਲਾ ਦਿਓ ਵੀ ਨੋਟਿਸ ਲਾਓ ਵੀ ਕੰਮ ਚੱਲਦਾ ਜਾਂ ਹੋਰ ਬੰਦ ਰਹੇ, ਕਿੰਨਾ ਚਿਰ ਬੰਦ ਰਹਿਣੇ ਆ।
ਜੀ, ਬਿਲਕੁਲ, ਜੋ ਕੰਮ ਚੱਲਦਾ ਨੋਟਿਸ ਲਾਓ ਜਾਂ ਇਹਨੂੰ ਪੱਕਾ ਹੀ ਬੰਦ ਕਰ ਦਿਓ, ਫਿਰ ਐਂ ਕਰ ਲਓ। ਜੇ ਲੋਕ ਇੰਨਾ ਕੁ ਪਰੇਸ਼ਾਨ ਹੁੰਦੇ, ਮਾੜਾ ਜਿਹਾ ਹੋਰ ਪਰੇਸ਼ਾਨ ਹੋਣਗੇ, ਹੋਰ ਕੀ ਆ। ਆਹ ਤੁਸੀਂ ਦੇਖ ਲਓ ਮਗਰ ਤੱਕ ਦੁਕਾਨਦਾਰ ਪਰੇਸ਼ਾਨ ਤਾਂ ਹੁੰਦੇ ਨੇ, ਦਰਾਂ ਮੂਹਰੇ ਕੋਈ ਗੱਡੀ ਨਹੀਂ ਰੁਕਦੀ, ਕੋਈ ਮੋਟਰਸਾਈਕਲ ਨਹੀਂ ਰੁਕਦਾ, ਗ੍ਰਾਹਕੀ ਖਰਾਬ ਹੁੰਦੀ ਆ ਸਵੇਰੇ ਸਵੇਰੇ ਉਹਨਾਂ ਦੀ। ਸਵੇਰੇ ਛੱਡੋ, ਸ਼ਾਮ ਤੱਕ ਆਹੀ ਹਾਲ ਹੁੰਦਾ ਇੱਥੇ। ਸ਼ਾਮ ਨੂੰ ਵੱਧ ਬੁਰਾ ਹਾਲ ਹੁੰਦਾ ਜਦੋਂ ਸ਼ਾਮ ਨੂੰ ਲੋਕ ਆਪਣੇ ਘਰਾਂ ਨੂੰ ਜਾਂਦੇ ਨੇ। ਇੰਨੀ ਕੁ ਰੋਡ ਆ, ਤੁਸੀਂ ਰੋਡ ਦੇਖ ਸਕਦੇ ਹੋ ਕਿ ਜੇ ਕੋਈ ਰੋਡ ਹੋਵੇ ਨਾ ਚੌੜੀ ਵੀ ਫਾਟਕ ਖੁੱਲਿਆ ਤੇ ਬੰਦਾ ਫਟਾਫਟ ਟ੍ਰੈਫਿਕ ਲੰਘ ਗਈ ਹੈ। ਉਹ ਦੋਹਾਂ ਪਾਸੋਂ ਟ੍ਰੈਫਿਕ ਆਉਣੀ ਆ, ਉਧਰੋਂ ਵੀ ਟ੍ਰੈਫਿਕ ਆਉਂਦੀ ਹੈ, ਉਹ ਸਿੱਧੀ ਵੀ ਆਉਂਦੀ ਆ, ਆ ਇੱਧਰੋਂ ਵੀ ਆਉਂਦੀ ਆ, ਉਹ ਸਾਹਮਣੇ ਗਲੀ ਆ, ਉਹ ਗਲੀ 'ਚੋਂ ਵੀ ਟ੍ਰੈਫਿਕ ਆਉਂਦੀ ਆ। ਇੱਥੇ ਬਹੁਤ ਬੁਰਾ ਹਾਲ ਹੁੰਦਾ ਜੇ ਉਹ ਫਾਟਕ ਖੁੱਲਦਾ ਵਾ। ਉਹ ਫਾਟਕ ਵਾਲਾ ਮਜਬੂਰੀ ਦੱਸਿਆ ਕਹਿੰਦੇ ਸਾਨੂੰ ਤਾਂ ਵੀ ਚੇਨ ਪੁਲਿੰਗ ਹੋਊਗੀ ਫਿਰ ਅਸੀਂ ਫਾਟਕ ਖੋਲਾਂਗੇ। ਤਾਂ ਤੁਸੀਂ ਹਾਲਾਤ ਦੇਖ ਲਓ ਕੀ ਨੇ ਹਾਲੇ ਤੱਕ ਵੀ। ਦੇਖ ਲਓ, ਪੌਣਾ ਘੰਟਾ ਦਾ ਬਾਈ ਹੁਣੀ ਕਹਿ ਰਹੇ ਨੇ ਮੈਨੂੰ, 10 ਕੁ ਮਿੰਟ ਹੀ ਹੋਏ ਨੇ ਹਲੇ ਆਏ ਨੂੰ, ਪੌਣਾ ਪੌਣਾ ਘੰਟਾ ਕਹਿ ਰਹੇ ਨੇ। ਦੇਖੋ, ਲੋਕ ਮਜਬੂਰੀ 'ਚ ਮੋਟਰਸਾਈਕਲ ਟਪਾ ਰਹੇ ਨੇ, ਫਿਰ ਰੇਲਵੇ ਵਾਲੇ ਉਹਨਾਂ ਦੇ ਪਰਚਾ ਦਰਜ ਕਰਦੇ ਨੇ। ਉਹ ਕਰਨ ਕੀ ਉਹ ਵਿਚਾਰੇ? ਕੰਮਾਂ ਕਰਦੇ ਜਾਣ ਦਾ ਟਾਈਮ ਹੈ, ਕਿਤੇ ਨੇ ਕਿੱਥੇ ਜਾਣਾ, ਕਿਤੇ ਨੇ ਕਿੱਥੇ ਜਾਣਾ। ਉਹ ਦੇਖੋ ਸਾਹਮਣੇ ਆ, ਹੁਣ ਆਵਾਜ਼ ਆਈ ਹੈ ਟ੍ਰੇਨ ਦੀ, ਆਵਾਜ਼ ਹੀ ਆਈ ਹੈ ਟ੍ਰੇਨ ਦੀ, ਹਲੇ ਨਜ਼ਰ ਆ ਰਹੀ ਕਿਤੇ। ਉਹ ਦੇਖੋ, ਲੋਕ ਟਪਾ ਰਹੇ ਨੇ ਆਪਣਾ, ਮਜਬੂਰੀ ਆ ਜੀ, ਗਲਤੀ ਉਹਨਾਂ ਦੀ ਕੋਈ ਨਹੀਂ, ਮਜਬੂਰੀ ਹੈ। ਜੇ ਫਾਟਕ ਵਾਲੇ ਵੀਰ ਦੀ ਮਜਬੂਰੀ ਹੈ ਤਾਂ ਉਹਨਾਂ ਦੀ ਵੀ ਮਜਬੂਰੀ ਹੈ। ਆਹ ਦੇਖੋ, ਇੱਧਰ ਵੀ ਟ੍ਰੈਫਿਕ ਆ। ਉਹ ਜਦੋਂ ਹੁਣ ਉਧਰੋਂ ਟ੍ਰੈਫਿਕ ਇੱਧਰ ਨੂੰ ਆਉਣਾ, ਉਹਨੇ ਇੱਧਰ ਨੂੰ ਆਉਣਾ, ਇਹ ਵਾਲੇ ਨੇ ਇਹਨੂੰ ਜਾਣਾ, ਹਾਲਾਤ ਇੱਥੇ ਕੀ ਬਣਨਗੇ, ਕੀ ਹਾਲ ਬਣਨੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਉਹ ਹੁਣ ਟ੍ਰੇਨ ਆਉਂਦੀ ਨਜ਼ਰ ਆ ਰਹੀ ਹੈ ਸਾਹਮਣੇ, ਉਹ ਹੁਣ ਆਈ ਹੈ ਟ੍ਰੇਨ।